ਵੀ ਹਰ ਇੱਕ ਜੀਵ ਕਹਿੰਦਾ ਨਾ ਮੈਨੂੰ ਤਾਂ ਕੋਈ ਪ੍ਰੋਬਲਮ ਹੀ ਨਹੀਂ ਹੈਗੀ, ਮੈਂ ਤਾਂ ਸਹੀ ਹਾਂ। ਉਹਨੂੰ ਇੰਨਾ ਆਨੰਦ ਦੇ ਦੇਣਾ ਵੀ ਮਹਿਸੂਸ ਨਾ ਹੋਵੇ ਵੀ ਅਸੀਂ ਦੁਨੀਆਦਾਰੀ 'ਚ ਆਏ ਹੋਏ ਹਾਂ, ਉਹ ਜਵਾਨੀ ਜਵਾਨੀ ਤੱਕ। ਤੇ ਉਹ ਆਨੰਦ ਦੇ ਵਿੱਚ ਹੀ ਉਹਨੂੰ ਇੰਨਾ ਬੇਫਿਕਰਾ ਕਰ ਦੇਣਾ ਵੀ ਉਹ ਨਸ਼ੇ ਦਾ ਸੇਵਨ ਕਰਨ ਵੇਲੇ, ਸ਼ਰਾਬ ਪੀਣ ਵੇਲੇ, ਕੋਈ ਹੋਰ ਪੋਸਤ ਅਫੀਮ ਭੁੱਕੀ ਖਾਣ ਵੇਲੇ, ਚਿੱਟਾ ਲਾਉਣ ਵੇਲੇ ਉਹ ਫੁਰਨਾ ਨਹੀਂ ਲੈਂਦਾ। ਉਹ ਕਹਿੰਦਾ ਫਿਰ ਕੀ ਹੋ ਗਿਆ, ਛੱਡ ਦਾਂਗੇ ਜਦੋਂ ਦਿਲ ਕਰੇਗਾ, ਫਿਰ ਕੀ ਹੋ ਗਿਆ। ਉਹਦੇ ਅੰਦਰ ਹੰਕਾਰ ਭਰਿਆ ਹੁੰਦਾ, ਹਉਮੈ ਭਰੀ ਹੁੰਦੀ। ਉਹ 2, 3, 4 ਸਾਲ ਉਹਦੇ ਤੋਂ ਕਰਵਾ ਗਿਆ। ਜੇ ਵੱਡਾ ਨਸ਼ਾ ਹੈ ਉਹ ਤਾਂ ਸਾਲ ਹੀ ਬੜਾ, ਛਮਾਹੀ ਬੜਾ ਹੈ, ਕੋਈ ਜਿਹੜੀ ਵੱਡੀ ਗ੍ਰੇਡ ਦਾ ਨਸ਼ਾ। ਤੇ ਸ਼ਰਾਬ ਜੇ ਕੋਈ 2-3 ਸਾਲ ਪਿਆਤੀ, ਜੇ ਕੋਈ ਹੋਰ ਪਿਆਤੀ, ਉਹ ਵਿੰਨਿਆ ਗਿਆ। ਫਿਰ ਪਹਿਲੋਂ ਉਹਨੇ ਨਾਲ ਦਿਆਂ ਨੇ ਫ੍ਰੀ ਪਿਆਉਣੀ ਹੈ, ਕਾਲ ਦੇ ਨੇ ਕਹਿ ਦੇਣਾ ਪਹਿਲੋਂ ਫ੍ਰੀ ਪਿਆਉਣੀ, ਫ੍ਰੀ ਖਵਾਉਣਾ ਉਹਨੂੰ, ਸਿੱਧਾ ਥੋੜ੍ਹਾ ਨਾ ਕੋਈ ਪੈਸੇ ਲਾਉਂਦਾ ਹੁੰਦਾ। ਪਹਿਲੋਂ ਫ੍ਰੀ ਲੈ ਆਏ, ਫਿਰ 10 ਦੋਸਤਾਂ ਨੇ ਪੈਸੇ ਇਕੱਠੇ ਕਰਕੇ ਫਿਰ ਲੈ ਆਏ। ਉੱਥੋਂ ਹੀ ਇਸਤਰੀ ਦਾ ਸ਼ੁਰੂ ਹੋ ਜਾਂਦਾ ਰੰਗ ਰੂਪ, ਪਰ ਮਰਦ ਪਰ ਇਸਤਰੀ ਦੀ ਉਹ ਚੱਲ ਪੈਂਦਾ। ਤੇ ਫਿਰ ਕਰਦੇ ਕਰਦੇ ਜਦੋਂ ਵੇਖਦਾ ਨਾ ਵਿੰਨਿਆ ਗਿਆ, ਫਿਰ ਆਂਦਾ ਹੁਣ ਲਿਆਓ ਆ ਉਹਦੀ ਪੁਲਿਸ ਦੀ ਸਖਤਾਈ ਬੜੀ ਹੋ ਗਈ ਹੈ, ਬਲੈਕ ਹੋ ਗਈ ਹੈ, ਪੁਲਿਸ ਦੇ ਨਾਕੇ ਲੱਗਣ ਲੱਗ ਗਏ ਨੇ। ਫਿਰ ਹੌਲੀ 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 ਫਿਰ ਬੱਚੇ ਕੋਲ ਪੈਸਾ ਨਹੀਂ ਹੁੰਦਾ ਕਿਉਂਕਿ ਉਨੀ ਉਮਰ 'ਚ ਕਮਾਉਂਦਾ ਨਹੀਂ। ਫਿਰ ਉਹਨਾਂ ਆਪ ਹੀ ਉੱਥੋਂ ਅੰਦਰੋਂ ਵਿਚਾਰ ਦਿੰਦੇ ਨੇ ਵੀ ਚੋਰੀਆਂ ਕਰ ਲਓ। ਫਿਰ ਕੋਈ ਮੋਟਰਾਂ ਦੀਆਂ ਕੇਬਲਾਂ ਲਾਹੁੰਦਾ ਫਿਰਦਾ, ਘਰ ਦੇ ਕੋਈ ਭਾਂਡੇ ਚੁੱਕਦਾ, ਪਿਓ ਦੇ ਜਿੱਥੋਂ ਮਿਲ ਗਿਆ ਉੱਥੋਂ ਕੱਢ ਲੈਣਾ, ਮਾਂ ਦਾ ਜੋ ਮਿਲ ਗਿਆ ਉੱਥੋਂ ਕੱਢ ਲੈਣਾ। ਇਹ ਵਿਨਾਸ਼ ਕੀ ਹੁੰਦਾ ਪਿਆ? ਇਹ ਵਿਪਰਤ ਬੁੱਧੀ ਹੈ ਤੇ ਕਾਲ ਵਿਨਾਸ਼ ਕਰਦਾ ਪਿਆ। ਤਾਂ ਤੁਸੀਂ ਧਿਆਨ ਰੱਖੋ, ਬਹੁਤ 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 ਜ਼ਿਆਦਾ ਜ਼ਰੂਰੀ ਹੈ ਘਰ ਦੇ ਵਿੱਚ ਬੱਚਿਆਂ ਨੂੰ ਸਿਮਰਨ ਕਰਵਾਓ। ਇਹ ਮੈਂ ਵਾਰ-ਵਾਰ ਕਹਿੰਦਾ ਹੁੰਦਾ ਜਿੱਥੇ ਵੀ ਜਾਂਦਾ। ਜੇ ਤੁਸੀਂ ਆਪਦੇ ਘਰ ਦੇ ਵਿੱਚ ਬੱਚਿਆਂ ਨੂੰ ਸਿਮਰਨ ਨਹੀਂ ਕਰਾਉਂਦੇ, ਅੱਜ ਸਮਾਂ ਐਸਾ ਹੈ ਬਿਨਾਂ ਸਿਮਰਨ ਤੋਂ, ਬਿਨਾਂ ਬ੍ਰਹਮ ਦੇ ਗਿਆਨ ਤੋਂ ਬੱਚਾ ਤੁਹਾਡੇ ਕੰਟਰੋਲ 'ਚ ਬਿਲਕੁਲ ਨਹੀਂ ਆਵੇਗਾ, ਚਾਹੇ ਜਿੱਡਾ ਮਰਜ਼ੀ ਸ਼ਰੀਫ ਹੋਵੇ। ਸਿਮਰਨ ਕਰਵਾਓ ਬੱਚਿਆਂ ਨੂੰ ਘਰ ਬਿਠਾ ਕੇ, ਆਪ ਵੀ ਕਰੋ, ਬੱਚਿਆਂ ਨੂੰ ਵੀ ਕਰਵਾਓ, ਜਿਵੇਂ ਮਰਜ਼ੀ ਕਰੋ। ਰੋਟੀ ਖਾਣੀ ਸਿਖਾਤੀ, ਸਕੂਲ ਜਾਣਾ ਸਿਖਾਤਾ। ਰੋਟੀ ਕਿਹੜਾ ਖਾਂਦੇ ਸੀਗੇ, ਸਕੂਲ ਕਿਹੜਾ ਜਾਂਦੇ ਸੀਗੇ, ਧੱਕੇ ਨਾਲ ਭੇਜ ਕੇ ਆਏ ਨਾ, ਭਾਵੇਂ ਜਿਵੇਂ ਮਰਜ਼ੀ ਕਰਨਾ ਹੋਵੇ। ਕੱਪੜਾ ਕਿਹੜਾ ਪਾਉਂਦਾ ਸੀਗਾ, ਤੇ ਸਿਮਰਨ ਕਰਨਾ ਕਿਉਂ ਨਹੀਂ ਸਿੱਖਦੇ? ਤੇ ਜੇ ਅਸੀਂ ਥੋੜ੍ਹਾ ਜਿਹਾ ਡਟ ਕੇ, ਥੋੜ੍ਹਾ ਜਿਹਾ ਬੱਚੇ ਉੱਪਰ ਜੇ ਸਖਤੀ ਵੀ ਕਰਨੀ ਪਵੇ ਤੇ ਕਰੋ ਸਖਤੀ, ਫਿਰ ਕੀ ਹੋ ਗਿਆ, ਉਹਦੇ ਭਲੇ ਵਾਸਤੇ ਹੀ ਸਖਤੀ ਕਰਦੇ ਹਾਂ। ਤੇ ਬੱਚਿਆਂ ਨੂੰ ਸਿਮਰਨ ਕਰਨ ਜ਼ਰੂਰ ਲਾਓ। ਮਾਤਾ ਦੀ ਸਭ ਤੋਂ ਵੱਡੀ ਡਿਊਟੀ ਹੈ, ਪਿਤਾ ਨੇ ਤਾਂ ਬਾਹਰ ਚਲੇ ਜਾਣਾ ਹੁੰਦਾ ਹੈ, ਬੱਚੇ ਦਾ ਮਾਤਾ ਨਾਲ ਸੰਪਰਕ ਜ਼ਿਆਦਾ ਹੁੰਦਾ। ਤੇ ਮਾਤਾ ਜਿਹੜੀਆਂ ਹੈਗੀਆਂ ਬੱਚਿਆਂ ਨੂੰ ਸਿਮਰਨ ਚ ਲਾਓ, ਨਹੀਂ ਤਾਂ ਤੰਗ ਕਰਨਗੇ ਤੁਹਾਨੂੰ ਬਾਅਦ 'ਚ ਫਿਰ। ਦੂਜਾ, ਜਦੋਂ ਬੱਚੇ ਦਾ ਤੇ ਘਰ ਦਾ ਭੋਜਨ ਆਪਾਂ ਤਿਆਰ ਕਰਨਾ ਹੈ, ਉਹ ਸਿਮਰਨ ਤੋਂ ਬਿਨਾਂ ਤਿਆਰ ਨਹੀਂ ਹੋਣਾ ਚਾਹੀਦਾ। ਇਹ ਤੁਸੀਂ ਆਦਤ ਬਣਾਉਣੀ। ਜਦੋਂ ਵੀ ਘਰ ਦਾ ਰੋਟੀ ਪਾਣੀ ਤਿਆਰ ਹੋਵੇ, ਚਾਹ ਤਿਆਰ ਹੋਵੇ, ਜਦੋਂ ਗੈਸ ਤੇ ਰੱਖਤੀ, ਇਹਨੂੰ ਐਂ ਪਾ ਲੈਣਾ ਜੇਬ 'ਚ। ਇਹ ਨਹੀਂ ਇੱਧਰ ਫੇਸਬੁੱਕ ਚੱਲੀ ਜਾਏ ਤੇ ਉੱਧਰੋਂ ਕੜਛੀ ਚੱਲੀ ਜਾਏ। ਇਹ ਨਹੀਂ ਵੀ ਉਬਾਲਾ ਆ ਗਿਆ, ਹਾਂਜੀ ਹਾਂਜੀ। ਕਈ ਤਾਂ ਇਸ ਤਰ੍ਹਾਂ ਬੀਬੀਆਂ ਕੰਨ ਤੇ ਲਾ ਕੇ ਤੇ ਉੱਧਰੋਂ ਚਾਹ, ਹਾਂ ਹਾਂ ਹਾਂ, ਠੀਕ ਹੈ ਠੀਕ ਹੈ, ਸਾਰੀ ਦੁਬਿਧਾ ਉਹਦੇ 'ਚ ਪਾਈ ਜਾਂਦੀਆਂ। ਇਸ ਤਰ੍ਹਾਂ ਨਹੀਂ ਕਰਨਾ, ਗੁੱਸਾ ਨਾ ਕਰਿਓ ਇਸ ਗੱਲ ਦਾ। ਇਹਨੂੰ ਬੰਦ ਕਰਕੇ ਸੁੱਚ ਆਫ ਕਰਕੇ ਪਰਾਂ ਰੱਖ ਦਿਓ ਪੇਟੀ ਦੇ ਵਿੱਚ, ਤੇ ਉਹ ਜਦੋਂ ਭੋਜਨ ਬਣਦਾ ਉਹਦੇ 'ਚ ਕਰਨਾ ਵਾਹਿਗੁਰੂ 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 ਕਰਕੇ ਦਿਖਾਇਆ ਤੁਹਾਨੂੰ, ਐਂ ਕਰਨਾ। ਹਾਂ, ਕਿਤੇ ਆਖੋਗੇ ਉਦੋਂ ਸਾਨੂੰ ਪਤਾ ਨਹੀਂ ਕਿਵੇਂ ਕਰਨਾ, ਐਂ ਵੀ ਵਾਹਿਗੁਰੂ ਐਂ ਕਰਨਾ, ਠੀਕ ਹੈ। ਜਦੋਂ ਰੋਟੀ